ਹਾਂਜੀ ਦੋਸਤੋ, ਅਸੀਂ ਹੁਣ ਚੱਲੇ ਆ ਸ਼ਾਪਿੰਗ ਕਰਨ ਤੇ ਸ਼ਾਪਿੰਗ ਘੱਟ ਹੀ ਕਰਨੀ, ਫਿਰਨਾ ਜ਼ਿਆਦਾ ਸੀ। ਆਰੋ ਦੋਸਤੋ, ਹੁਣ ਆਪਾਂ ਚੱਲੇ ਆ, ਵੇਖ ਲਓ ਤੁਹਾਡੇ ਸਾਹਮਣੇ ਸਾਡੇ ਨਾਲ
ਜੋਨ,
ਬਈ ਇਸਲਾਮਿਕ
ਵੇਖ ਲਓ ਸਰਦਾਰ ਜੌਨ, ਮੈਂ ਤੇ ਸਾਡਾ ਫੋਰਮੈਨ, ਅਸੀਂ ਸਾਰੇ ਜਾ ਰਹੇ ਆ। ਤੇ ਆਹ ਦੇਖੋ, ਚੈੱਕ ਕਰੋ ਗਾੜੀ, ਮਾਝੇ ਵਾਲੇ ਭਾਊ। ਠੀਕ ਹੈ।
ਪਹਿਲਾਂ ਜਾਣ ਦੋ ਇਧਰ ਮਾਰਕੀਟ ਵੱਲ, ਰੀਚਾਰਜ ਕਰਾ ਲਓ।
ਕੀ ਕਰਨਾ? ਚਲੋ,
ਇਹਦਾ
ਬੈਲਟ ਲਾਈ ਆ।
ਲਾਈ ਜਰਾ।
ਸਰਦਾਰ ਨੇ ਡਿਮਾਂਡ ਪਾਤੀ ਰੀਚਾਰਜ ਦੀ, ਕਹਿੰਦਾ ਰੀਚਾਰਜ ਕਰਾਉਣਾ ਪਹਿਲਾਂ ਪਹਿਲਾਂ ਕਹਿੰਦਾ ਮਾਰਕੀਟ ਜਾਣ ਤੋਂ ਰੀਚਾਰਜ ਕਰਾਉਣਾ।
ਜਾਣ ਦੋ ਮੈਂ ਰੋਲੇ ਗੱਡੀ ਤੇ ਹੀ।
ਕੀ ਕਹਿਣਾ ਚਾਹੁੰਦਾ?
ਹਾਂਜੀ, ਕੁੱਖ ਨਹੀਂ ਬਸ।
ਦੱਸੋ। ਹਾਂ
ਬੱਸ ਕਿੱਥੇ ਬੱਸ?
ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਰੋਲੇ ਬੱਸ 'ਚ, ਕਿਉਂਕਿ ਗੱਡੀ ਸਾਡੀ ਹੋ ਗਈ ਖਰਾਬ ਰਾਸਤੇ 'ਚ, ਗੱਡੀ ਸਾਨੂੰ ਉੱਥੇ ਛੱਡਣੀ ਪਈ। ਹੁਣ ਜਾ ਰਹੇ ਹਾਂ ਬੱਸ 'ਚ। ਆਹ ਵੀਰ ਸਾਨੂੰ ਮਿਲਿਆ ਬੱਸ 'ਚ, ਇਹ ਵੀ ਪੰਜਾਬ ਤੋਂ। ਕਿਹੜਾ ਵੀਰ ਏਰੀਆ ਵੀਰ?
ਹਾਂਜੀ, ਕਪੂਰਥਲਾ ਭਾਜੀ, ਕਪੂਰਥਲਾ।
ਹਾਂਜੀ, ਕਪੂਰਥਲਾ ਤੋਂ ਆ ਵੀਰ ਮਿਲਿਆ ਵਾ। ਇਹ ਕੀ ਕੰਮ ਕਰਦੇ ਵੀਰ? ਡਰਾਈਵਰੀ?
ਹਾਂਜੀ, ਟਰੱਕ ਡਰਾਈਵਰ।
ਡਰਾਈਵਰੀ ਕਰਦੇ, ਟਰੱਕ ਡਰਾਈਵਰ ਵਾ।
ਜੇ ਕਿਤੇ ਲੋੜ ਹੋਏ ਤਾਂ ਸਿਰਫ
ਵੀਰ ਨੇ ਇੱਥੋਂ ਕੰਮ ਛੱਡਿਆ, ਨਵੀਂ ਜਗ੍ਹਾ ਕੰਪਨੀ 'ਚ ਕੰਮ ਲੱਭਣ ਜਾ ਰਿਹਾ ਵਾ।
ਅਸੀਂ ਵੀਜ਼ੇ ਵੀ ਲਵਾਉਂਦੇ ਆ।
ਤੇ ਕਿੰਨਾ ਚਿਰ ਹੋ ਗਿਆ ਵੀਰ ਤੁਹਾਨੂੰ ਇੱਥੇ?
ਮੈਨੂੰ ਭਾਜੀ ਸੱਤ ਸਾਲ ਹੋ ਚੱਲੇ।
ਸੱਤ ਸਾਲ ਹੋ ਗਏ ਵੀਰ ਨੂੰ ਇੱਥੇ ਕੰਮ ਕਰਦੇ ਨੂੰ। ਤੇ ਚਲੋ ਵਧੀਆ ਰਿਹਾ ਇਹਨਾਂ ਨਾਲ ਮਿਲ ਕੇ ਐਕਸਪੀਰੀਅੰਸ।
ਸਾਨੂੰ ਛੇ ਮਹੀਨੇ ਹੋਏ ਜੀ।
ਚੰਗਾ ਉਸਤਾਦ। ਵੀਰ ਹੁਣ ਚੱਲਾ ਆਪਣਾ, ਅਸੀਂ ਵੀ ਬੱਸ ਉਤਰ ਗਏ, ਰੋਲੇ ਪਹੁੰਚ ਗਏ ਆ।
ਨਹੀਂ ਨਹੀਂ, ਇੱਥੇ ਹੀ ਆ।
ਸਾਰੇ ਆ ਚੈੱਕ ਕਰੋ ਵੀਰ ਸਾਰੇ ਆਪਣੇ। ਹੁਣ ਅਸੀਂ ਉਤਰ ਗਏ ਆ, ਸਰਦਾਰ ਆਪਣੀ ਪੱਗ ਸੈੱਟ ਕਰਦਾ ਆ।
ਸੇਲਾਂ ਦਾ
ਇਹਨਾਂ ਕੋ ਖਾਣਾ ਨਹੀਂ।
ਉਹ ਕਿੱਥੇ ਆ ਦਰਬਾਰ?
ਭੁੱਖ ਲੱਗ ਗਈ ਹੁਣ ਸਾਰਿਆਂ ਨੂੰ, ਥੋੜਾ ਜਿਹਾ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਖਾਣਾ ਖਾਣਾ ਆਪਣਾ ਸਾਹਮਣੇ ਰੈਸਟੋਰੈਂਟ ਆ ਇੱਧਰ
ਕਿੱਧਰ ਆਪਣਾ ਆਪਣਾ ਕਿਹੜਾ ਰੈਸਟੋਰੈਂਟ?
ਬੜੀ ਵਾਲੀ ਬੇਕਰੀ ਆ। ਆਇਓ ਫਿਰ, ਅੰਦਰ ਜਾਂਦੇ ਆ।
ਚਲੋ
ਸਰਦਾਰ ਦਾ ਆਪਣਾ ਲੱਗ ਗਿਆ।
ਘੁੰਮ ਕੇ ਜਾਣਾ ਸੀ।
ਆ ਪਿੱਛੋਂ ਦੀ ਲੈ ਲਓ, ਅੱਗੋਂ ਚੱਲ ਭਾਵੇਂ।
ਜਿੱਧਰੋਂ ਦੀ ਮਰਜ਼ੀ ਚੱਲ ਜਾਓ, ਘੁੰਮ ਕੇ ਭਾਵੇਂ ਦੀ ਚੱਲ ਜਾਓ, ਭਾਵੇਂ ਦੀ ਚੱਲ ਜਾਓ।
ਸ਼ਹਿਰ ਰੋਟੀ ਖਾਣੀ, ਰੋਟੀ ਉਹ।
ਠੀਕ ਆ। ਉਹ ਅਸੀਂ ਆ ਗਏ ਹੁਣ ਰੋਲਾ ਮੋਲ, ਚੈੱਕ ਕਰ ਸਕਦੇ ਉੱਤੇ ਲਿਖਿਆ ਰੋਲਾ ਮਾਲ। ਰੋਲਾ ਮੋਲ ਆ ਗਏ ਆ, ਵੇਖੋ। ਚਲੋ ਜੀ।
ਭਾਜੀ ਬਹੁਤ ਕੁਝ ਮਾਂਗਣਾ ਹੈ। ਬੈਗ ਪੁੱਛੀਏ ਤੇ ਕੋਈ ਬੈਗ
ਹਾਂਜੀ,
ਲਿਆ ਪਹਿਲਾਂ ਪੁੱਛੀਏ ਨਾ।
ਹਾਂ ਜੀ।
ਵੀ
ਹੋਰ ਕੋਈ ਵੇਖ ਲੈ ਮਾੜੇ ਮੋਟੇ ਬਸ।
ਹਾਂ ਜੋਨ, ਹੁਣ ਮਾਲ 'ਚ ਅਸੀਂ ਆ ਗਏ ਆ।
ਕੀ ਚਾਹੀਦਾ ਤੈਨੂੰ?
ਤੈਨੂੰ ਕੀ ਕੀ
ਹੋਰ ਕੁਛ ਨਹੀਂ।
ਨਹੀਂ, ਤੂੰ ਵੀ ਇਹਦੇ ਵਾਂਗੂ ਨਾ,
ਚਾਹੀਦਾ ਬੋਲ।
ਮੈਨੂੰ ਚਾਹੀਦਾ ਭਾਜੀ ਇੱਕ ਬੈਗ ਚਾਹੀਦਾ ਹੈ, ਟਰੋਲੀ
ਕੀ ਚਾਹੀਦਾ?
ਬੈਗ ਚਾਹੀਦਾ
ਬੈਗ।
ਐਲਵੀ ਦਾ
ਪਹਿਲਾਂ, ਰੋਲੀ ਬੈਗ।
ਸਹੀ ਹੈ। ਇੱਕ ਕਿੱਟ, ਇੱਕ ਹੁੱਡੀ ਜਾਂ ਜੈਕਟ, ਦੋਨਾਂ ਚੋਂ ਕੋਈ ਵੀ ਹੋਏ
ਠੀਕ ਆ, ਠੀਕ ਆ।
ਚੱਲ ਠੀਕ ਆ, ਪੀਟਰ ਲੈ ਦੇ ਲੱਗਾ ਤੇ।
ਅੱਛੀ ਵਾਲਾ, ਔਰ ਇੱਕ
ਚੱਲ ਜੋ ਵੀ ਆ, ਚਲੋ ਆ ਰੋ ਫਿਰ।
ਚਲੋ ਆ ਜਾਓ ਯਾਰ।
ਪਜਾਮਾ ਜਾਂ ਕਾਰਗੋ,
ਪਜਾਮਾ ਕਰ, ਓਕੇ। ਆ ਰੋ,
ਤੇ
ਪੈਸੇ ਤੇ ਸਟਵਾ ਲੋਕਾਂ ਕੋਲ ਪਹਿਲਾਂ।
ਆ ਰੋ ਦੋਸਤੋ। ਹੁਣ
ਤੇ ਇੱਕ ਚਸ਼ਮਾ ਲਗਾਓ ਨਾ ਸਰ, ਇੱਕ ਸ਼ੂਜ਼ ਮਾੜੇ ਮੋਟੇ।
ਚਸ਼ਮਾ ਵੀ, ਸ਼ੂਜ਼ ਵੀ, ਇੰਨੀਆਂ ਡਿਮਾਂਡਾਂ।
नहीं नहीं, चश्मा तो मैं इधर के लिए नहीं लगा।
ਇਹਨੂੰ ਵਨ ਟੂ ਦਸ, ਇਹਨੂੰ ਵਨ ਟੂ ਦਸ ਚ ਖਾ, ਜਿੱਥੋਂ ਦਸ ਦਸ ਰੁਪਏ ਦਾ ਸਾਰਾ ਕੁਝ ਹੁੰਦਾ।
ਬੱਲੇ ਬੱਲੇ ਯਾਰ, ਤੇਰੀ ਤੋਂ ਡਿਮਾਂਡ ਹੀ ਬਹੁਤ ਹੈ।
भाई फिर ऐसा ही है ना।
ਕਿਉਂ ਚੈੱਕ ਕਰੋ ਦੋਸਤੋ।
यार, लगाते नहीं है भाई।
ਕੰਮ ਸਾਡੇ ਮਿੱਟੀ ਵਾਲੇ, ਤੂੰ ਘੜੀਆਂ ਪਵਾਈ ਜਾ। ਇਹਨੂੰ ਵੋਚ ਵਿੱਚ ਤੇ ਮੈਂ ਕੰਮ ਸਾਡੇ ਮਿੱਟੀ ਵਾਲੇ ਤੇ ਤੂੰ ਘੜੀਆਂ ਪਵਾਈ ਜਾ।
कपड़ा हाँ।
ਆਹੋ,
ਆ ਹੀ ਜੋਨ ਤੇਰੀ ਘਰ ਦੀ ਓਏ, ਆਓ ਖਲੋਤੇ।
हाँ, ये कितनी सोहनी है।
ਜੋਨੇ ਵੀ ਲੈ ਜਾ, ਮੰਮੀ ਨੂੰ ਵਿਖਾ ਦੀ ਜਾ ਕੇ।
ਕਿੰਨੀ ਸੋਹਣੀ ਹੈ।
ਆ ਦਾ ਸਭ ਤੋਂ ਪਹਿਲਾਂ ਹੁਣ ਕੀ ਲੈਣਾ ਵਾ? ਕੱਪੜੇ। ਚਲੋ ਆ ਜਾਓ, ਕੱਪੜੇ ਚੈੱਕ ਕਰ।
ਚੱਲ ਜੋੜ ਆ ਲੈ, ਇੱਥੋਂ ਲੈ ਲਾ, ਇੱਥੋਂ ਵਾਧੂ ਸਮਾਨ ਵਧੀਆ ਮਿਲ ਜਾਂਦਾ।
ਦੋਸਤੋ, ਜੋਨ ਹੁਣ ਇੱਥੋਂ ਸ਼ਾਪਿੰਗ ਕਰੇਗਾ ਕੱਪੜਿਆਂ ਦੀ।
ਯਾਰ ਤੇ ਚੱਲ ਬਹੁਤ ਲੈਣੀ ਪੈਣੀ ਮੈਨੂੰ।
ਆਹੋ, ਤੁਸੀਂ ਵੇਖ ਲਓ ਨਾ।
ਚੈੱਕ ਕਰੋ
ਮੈਂ ਜਾਣ ਲੱਗਿਆ ਲਊਂਗਾ, ਤੂੰ ਲੈ ਜਿਹੜੇ ਲੈਣੇ ਆ। ਜੈਕਟ ਜੋ ਨਾ ਆ ਲੈ, ਇੱਧਰ ਵੇਖ, ਫਲੱਫੀ ਵਾਲੀ ਜੈਕਟ ਲੈ, ਉਹ ਵਧੀਆ ਰਹਿੰਦੀ,
ਦੇਸੀ ਬॉयਜ਼।
ਆਹੋ,
ਨਾਲੇ ਠੰਡ ਵੀ ਆ ਬੰਦਾ।
ਤੇ ਫਿਰ ਹੁੱਡੀ ਲੈ ਕੇ ਤੇ ਆਹ ਲੈ ਲਈਏ ਇੱਕ ਅੱਧੀ।
ਵੱਡੀ ਨਹੀਂ ਆ, ਥੋੜੀ ਵੱਡੀ ਚਾਹੀਦੀ ਆ। ਇਹ ਵੀ ਸੋਹਣੀ ਲੱਗਦੀ।
ਦੇਖੋ ਦੋਸਤੋ, ਕਿੰਨੇ ਸੋਹਣੇ ਸੋਹਣੇ ਕੱਪੜੇ।
ਥੱਲੋਂ ਸਵੈਟ ਸ਼ਰਟ ਲਈ ਹੋਈ ਕੋਈ ਤੇ।
ਵਾਓ,
ਨਾਲੇ ਕੱਪੜਾ ਫੈਂਸੀ ਜਿਹਾ ਆ, ਕੰਨੀ ਘੈਂਟ ਆ। ਹਾਂ ਵੇਖੋ ਆ B M W, ਆ B M W ਆਹ ਸਹੀ ਹੈ ਜੋ।
ਚੈੱਕ ਕਰੋ ਲੈਦਰ ਜੈਕਟ, ਚੈੱਕ ਕਰੋ leather jacket. Oh my God, B M W.
ਉਹ ਇਹ ਪੂਰੀ ਐਡ ਵਾਲਾ ਸਿਸਟਮ ਜਿਹਾ ਹੁੰਦਾ ਜੀ। ਆਹ ਸਾੜੀ ਵਾਲੀ ਹੈ ਕੋਈ।
ਦਵਾਈ ਆ ਸਹੀ ਉਹ ਯਾਰ, ਪਾ ਕੇ ਤੇ ਵੇਖ।
ਜੀ ਦੋਸਤੋ, ਦੇਖੋ ਅਸੀਂ ਹੁਣ ਆ ਗਏ ਉੱਪਰ ਮਾਲ ਤੇ,
क्या हाल चाल है?
ਦੇਖਦੇ ਹਾਂ ਗੱਲਬਾਤ ਕਰਕੇ।
ਚੱਲ ਇਹਨੂੰ ਪੁੱਛ ਯਾਰ, ਇਹਨੂੰ ਪੁੱਛ।
ਮੈਂ ਪੁੱਛਣ ਦੇ, ਚੱਲ ਤੂੰ ਪੁੱਛ ਲਾ। ਮੈਂ ਕੋਲੋਂ ਪੁੱਛਿਆ ਵੇਚਣ ਵਾਲਾ।
ਹਾਂਜੀ ਦੋਸਤ, ਕੀ ਹਾਲ ਚਾਲ?
ਫੋਨ ਕਾ ਚੇਂਜ ਹੋ ਜਾਊਗਾ।
ਬੜੀਆ।
यार, फोन चेंज करना होगा, हो जाएगा?
कौन सा मॉडल
थर्टीन प्रो।
हो जाएगा।
यार, बाथरूम है।
ਦੋਸਤੋ, ਬੈਗ ਸ਼ਾਪਿੰਗ ਕਰ ਲਈ ਹੈ। ਸ਼ਾਪਿੰਗ ਸਾਰੀ ਬੈਗਾਂ ਦੇ ਅੰਦਰ ਆ ਜੇ ਫੋਨ ਨੇ ਉੱਥੇ ਜਾਣਾ ਵਾ। ਆ ਚੈੱਕ ਕਰੋ, ਘੜੀ ਘੁੜੀ ਵੀ ਲਈ ਆ। ਬਾਕੀ ਹੁਣ ਐਕਟਿਵਾ ਨਾਲ ਅਸੀਂ ਜਾ ਰਹੇ ਹੁਣ ਜੱਬਲ ਅਲੀ, ਤੇ ਜੱਬਲ ਅਲੀ ਜਾ ਕੇ ਹੁਣ ਉੱਥੋਂ ਬਾਕੀ ਵੇਖਦੇ ਕਿੱਧਰ ਕਿੱਧਰ ਦਾ ਟੂਰ ਬਣਦਾ। ਦੋਸਤੋ, ਹੁਣ ਵਾਪਸ ਘੁੰਮ ਫਿਰ ਕੇ ਅਸੀਂ ਵਾਪਸ ਆ ਗਏ ਹਾਂ। ਹਾਂਜੀ, ਗੋਪੀ ਨੇ, ਹਾਂ ਗੋਪੀ ਆ ਗਈ ਹੁਣ ਵਾਪਸ ਅਸੀਂ।
ਘਰ ਨੂੰ ਆ ਗਏ ਆ।
ਵਧੀਆ ਵੀਰ, ਬਸ ਵਧੀਆ ਨਜ਼ਾਰੇ ਦਾ ਦਿਨ ਲੰਘਿਆ ਅੱਜ ਪੂਰਾ ਘੈਂਟ।
ਸਾਡਾ ਸਾਡਾ ਪੁੱਛ ਭਰਾਵਾ, ਬੋਰਿੰਗ।
ਥੱਕ ਗਏ ਹੈ ਫਿਰ?
ਇੰਜੋਏ ਵੀ ਕੀਤਾ, ਮਿਲੇ ਵੀ, ਵਧੀਆ ਲੰਘਿਆ ਦਿਨ ਅੱਜ।
ਚਲੋ ਵਧੀਆ ਵੀਰੇ। ਘੜੀਆਂ ਘੜੀਆਂ।